ਹੱਥ ਨਹੀਂ ਚਾਰ ਤੋਂ ਬਾਅਦ।
ਜੇ ਪ੍ਰਸ਼ਾਸਨ ਨਹੀਂ ਸੁਣਦਾ ਹੈਗਾ ਤੁਹਾਡੀ, ਤੁਸੀਂ ਪ੍ਰਸ਼ਾਸਨ ਤੱਕ ਕੋਈ ਗੱਲਬਾਤ ਪਹੁੰਚਾਈ ਹੈ ਵੀ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੇ ਨਹੀਂ ਆ ਰਹੇ ਹੈਗੇ, ਉਹਦੇ ਉੱਪਰ ਤੁਸੀਂ ਕੀ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਪ੍ਰਸ਼ਾਸਨ ਨੂੰ ਅਸੀਂ ਬਹੁਤ ਸੁਨੇਹੇ ਲਾਏ ਨੇ ਵੀ ਇਹ ਚੀਜ਼ ਵਾਸਤੇ ਪਰਾਲੀ ਦੇ ਗੱਠਾਂ ਬਣਨ ਜਾਂ ਜੋ ਵੀ ਕਰਨ ਲਾ ਲੈ, ਪਰ ਸਾਡੀ ਹਜੇ ਤੱਕ ਕੋਈ ਸੁਣਵਾਈ, ਕੋਈ ਵੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ ਹੈਗੀ। ਪਰ ਜਦੋਂ ਅਸੀਂ ਲਾ ਲਿਆ ਇਸ ਚੀਜ਼ ਤੋਂ ਮਜਬੂਰਨ ਅੱਗ ਲਾਉਣ ਲੱਗ ਗਏ ਤਾਂ ਉਦੋਂ ਸਾਰਾ ਕੁਝ ਹੋ ਜਾਊਗਾ, ਪ੍ਰਸ਼ਾਸਨ ਵੀ ਆ ਜਾਊਗੀ, ਪੁਲਿਸ ਵਾਲੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਾਲ ਦੀ ਨਾਲ ਆ ਜਾਣਗੀਆਂ। ਪਰ ਹੁਣ ਮੰਨ ਕੇ ਚੱਲ ਵੀ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਹੈਗਾ, ਠੀਕ ਹੈ। ਤਾਂ ਇਸ ਕਰਕੇ ਮੰਨ ਕੇ ਚੱਲੋ ਵੀ ਸਾਡੀ ਇਹ ਗੱਠਾਂ ਦਾ ਕੋਈ ਹੱਲ ਕਰਿਆ ਜਾਵੇ। ਅਸੀਂ ਆਲੂ ਲਾਉਣ ਕਣੀਓ ਅੱਗੇ ਲੱਗਦਾ ਟਾਈਮ ਆਉਣ, ਕਣਕ ਦਾ ਵੀ ਟਾਈਮ ਆਉਣ ਲੱਗ ਰਿਹਾ, ਹੋਰ ਫਸਲ ਬੀਜਣ ਕਣੀਓ ਖੜ੍ਹੇ ਹਾਂ। ਤਾਂ ਸ- ਸਰਕਾਰ ਨੂੰ ਸਾਡੀ ਇਹੀ ਬੇਨਤੀ ਹੈ ਵੀ ਇਹਦਾ ਕੋਈ ਹੱਲ ਕਰਿਆ ਜਾਵੇ, ਨਹੀਂ ਫਿਰ ਸਾਨੂੰ ਮਜਬੂਰਨ ਕੋਈ ਨਾ ਕੋਈ ਸਟੈਪ ਜਾਂ ਅੱਗ ਲਾਉਣ ਬਾਰੇ ਹੀ ਸੋਚਣਾ ਪਊਗਾ।
ਕੀ ਨਾਮ ਹੈ ਜੀ ਆਪਣਾ, ਪਿੰਡ ਕਿਹੜਾ ਹੈਗਾ?
ਮੇਰਾ ਨਾਮ ਆ ਬਾਈ ਰਣਜੀਤ ਸਿੰਘ ਜੀ ਤੇ ਪਿੰਡ ਮਾਂ ਸਿੰਘ ਵਾਲਾ।
ਤੇ ਜਿਹੜਾ ਪਰਾਲੀ ਨੂੰ ਲੈ ਕੇ ਕੀ ਮਸਲਾ ਹੈਗਾ, ਇਹਦੇ ਬਾਰੇ ਦੱਸੋ।
ਆਪਣੇ ਕੋਲ ਹੀ ਢਾਈ ਏਕੜ ਜ਼ਮੀਨ ਹੈ। ਢਾਈ ਏਕੜ ਦੇ ਵਿੱਚ ਪੰਦਰਾਂ ਸੌ ਨੌ ਤੀ ਤੇ ਇਹਨੂੰ ਵੱਢੀ ਨੂੰ ਘੱਟੋ ਘੱਟ ਦਸ ਬਾਰਾਂ ਦਿਨ ਹੋ ਗਏ ਨੇ ਤੇ ਇਹਦੇ 'ਚ ਨਾ ਕੋਈ ਗੱਠਾਂ ਵਾਲਾ ਹੀ, ਆਲੇ ਦੁਆਲੇ ਦੇ ਜਿੰਨੀਆਂ ਵੀ ਮਸ਼ੀਨਾਂ ਨੇ ਸਭ ਨੂੰ ਫੋਨ ਕੀਤੇ ਤੇ ਉਹਨਾਂ ਨੂੰ ਆਪਦੇ ਢਾਈ ਕਿੱਲਿਆਂ ਬਾਰੇ ਵੀ ਦੱਸਿਆ ਤੇ ਪਿੰਡ ਦੀ ਪੰਜਾਹ ਏਕੜ ਤੋਂ ਪਲੱਸ ਜ਼ਮੀਨ ਬਾਰੇ ਵੀ ਦੱਸਿਆ ਵੀ ਜਿਹੜੀ ਵੱਢ ਚੁੱਕੀ ਹੈ। ਉਹਨਾਂ ਬਾਰੇ ਗੱਲ ਕੀਤੀ ਤੇ ਉਹਨਾਂ ਨੇ ਗੱਠਾਂ ਬਣਾਉਣ ਦੇ ਉੱਤੋਂ ਉਹਨਾਂ ਨੇ ਦੋ ਤਿੰਨ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਤਾਂ ਉਹਨਾਂ ਨੇ ਰੱਖੀ ਡੰਪ ਦੀ ਤੇ ਦੂਜੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਢਾਈ ਏਕੜ ਤੇ ਆਉਂਦੇ ਨਹੀਂ, ਜੋ ਕਿ ਜਿਹੜੀ ਇਹ ਪੰਜਾਹ ਏਕੜ ਜ਼ਮੀਨ ਤੋਂ ਪਲੱਸ ਤੋਂ ਜੀਰੀ ਵੱਢ ਚੁੱਕੀ ਹੈ, ਇਹ ਥਾਂ ਥਾਂ ਦੇ ਉੱਤੇ ਵੜੀ ਹੋਈ ਆ, ਇੱਕ ਥਾਂ ਤੇ ਨਹੀਂ। ਤੇ ਹੁਣ ਅਸੀਂ ਸਰਕਾਰ ਨੂੰ ਇੱਕੇ ਚੀਜ਼ ਕਹਿੰਦੇ ਆ ਵੀ ਢਾਈ ਏਕੜ ਤੇ ਇਹਨਾਂ ਨੇ ਆਉਣਾ ਨਹੀਂ ਤੇ ਉਸ ਤੋਂ ਬਾਅਦ ਇਹ ਜਿਹੜੇ ਡੰਪ ਵਾਲੀ ਗੱਲ ਕਰਦੇ ਨੇ ਤੇ ਡੰਪ ਤਾਂ ਹੁਣ ਕਿਸਾਨ ਤਾਂ ਲਵਾ ਕੇ ਦੇਣ ਨਹੀਂ ਲੱਗੇ, ਉਹ ਡੰਪ ਦੇਊਗੀ ਸਰਕਾਰ।
ਤੇ ਹੋਰ ਜਿਹੜਾ ਡੰਪ ਤੋਂ ਅ, ਬਿਨਾਂ ਕੀ ਉਹਨਾਂ ਨੇ ਕੁਝ ਹੋਰ ਵੀ ਕਿਹਾ, ਜਿਵੇਂ ਵੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੀ ਸਹਾਇਤਾ ਦਿੱਤੀ ਜਾਂਦੀ ਹੈ ਜਾਂ ਫਿਰ ਕੁਝ ਹੋਰ?
ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਸਰਕਾਰ ਦੇ ਵੱਲੋਂ ਕੋਈ ਸਹਾਇਤਾ ਨਹੀਂ ਦਿੱਤੀ ਜਾ ਰਹੀ ਇੰਨੇ ਤੇ ਨਾ ਹੀ ਸਾਨੂੰ ਕੋਈ ਡੰਪ ਹੈ ਤੇ ਜਿਹੜਾ ਕੋਈ ਸਾਡੀਆਂ ਅਸੀਂ ਗੱਠਾਂ ਬਣਾਉਂਦੇ ਆ ਉਹ ਸਾਨੂੰ ਦੂਜੇ ਸ਼ਹਿਰ ਦੇ ਵਿੱਚ ਜਾ ਕੇ ਵੇਚਣੀਆਂ ਪੈਂਦੀਆਂ ਨੇ, ਜਿੱਦਾਂ ਕੋਈ ਲਾ ਲਓ ਵੀ ਧੂਰੀ ਜਾਂ ਕੋਈ ਮਲੇਰਕੋਟਲੇ ਵਾਲੀ ਸਾਈਡ ਜਿੱਧਰ ਵੀ ਡੰਪ ਲੱਗੇ ਹੋਏ ਨੇ। ਸਾਨੂੰ ਉਹ ਕਹਿੰਦੇ ਵੀ ਲੋਕਲ ਡੰਪ ਦਿੱਤੇ ਜਾਣ ਤਾਂ ਤਾਂ ਅਸੀਂ ਇਹ ਪਰਾਲੀ ਦਾ ਹੱਲ ਕਰ ਸਕਦੇ, ਨਹੀਂ ਸਾਡੇ ਕੋਲ ਕੋਈ ਹੱਲ ਨਹੀਂ।
ਫਿਰ ਇਸ ਤੋਂ ਬਿਨਾਂ ਜਿਹੜਾ ਤੁਹਾਡੇ ਕੋਲੇ ਕੀ ਹੱਲ ਹੈਗਾ?
ਦੇਖੋ, ਪਹਿਲਾ ਨੰਬਰ ਦਾ ਹੱਲ ਹੈਗਾ ਤਕਰੀਬਨ ਗੱਠਾਂ ਨਾਲ ਹੀ। ਅਗਰ ਕਿਸਾਨ ਦਾ ਗੱਠਾਂ ਨਾਲ ਹੀ ਹੱਲ ਹੁੰਦਾ ਹੈ, ਤਾਂ ਉਹਦੇ ਵਰਗੀ ਬੈਟਰ ਚੀਜ਼ ਤਾਂ ਹੈ ਹੀ ਨਹੀਂ। ਨਹੀਂ ਫਿਰ ਉਸ ਤੋਂ ਬਾਅਦ ਤਾਂ ਦੇਖੋ ਜਲਾਉਣ ਤੋਂ ਬਿਨਾਂ ਕੋਈ ਵੱਡਾ ਹੱਲ ਨਹੀਂ। ਕਿਸਾਨ ਨੂੰ ਜਲਾਉਣ ਦੇ ਉੱਤੇ ਹੀ ਮਜਬੂਰ ਕਰ ਦੇਣਗੀਆਂ ਸਰਕਾਰਾਂ। ਦੂਸਰਾ ਨੰਬਰ ਬੇਲਰ ਵਾਲੇ ਵੀਰ ਭਾਈ ਜਦੋਂ ਕਿਸੇ ਦੀਆਂ ਗੱਠਾਂ ਨਹੀਂ ਬਣਾਉਣਗੇ ਫਿਰ ਸਰ ਕਿਸਾਨ ਕਿੰਨਾ ਕੁ ਟਾਈਮ ਆਪਦੇ ਖੇਤ ਦੇ ਵਿੱਚ ਪਰਾਲੀ ਨੂੰ ਰੋਕ ਸਕਣਗੇ?